ਚੰਗੀ ਕਰਤੂਤ ਹੈ ਤੇਰੀ? ਉਹਦੇ ਘਰ ਬੱਚੇ।
ਹਾਂਜੀ, ਫਿਰ ਉਹਨਾਂ ਦੇ ਨਾਂ ਆ ਜੀ, ਮੇਰੇ ਤੇ
ਫੜ ਲਓ, ਫੜ ਲਓ। ਇਸ ਵਕਤ ਲਹਿਰੇ ਖੜੇ ਆਂਗੇ, ਲਹਿਰੇ, ਜੋ ਕਿ ਇੱਕ ਯਾਨੀ ਕਿ ਪੁੱਛਾਂ ਵਾਲਾ ਜਿਹੜਾ ਉਹ ਆਪਦੇ ਘਰ ਵਾਲੀ ਦੋ ਬੱਚਿਆਂ ਨੂੰ ਛੱਡ ਕੇ ਲਹਿਰੇ ਗਾਗੇ ਆ ਕੇ ਪੁੱਛਾ ਦੇਣ ਲੱਗ ਗਿਆ। ਦੇਖ ਲਓ ਤੁਸੀਂ, ਨਿਹੰਗ ਸਿੰਘ ਫੌਜਾਂ ਬੈਠੀਆਂ ਨੇ ਚੋਟੀਆਂ ਪਿੰਡ ਦਾ, ਆਪਦੇ ਬੱਚਿਆਂ ਨੂੰ ਤੇ ਘਰ ਵਾਲੀ ਨੂੰ ਛੱਡ ਕੇ ਇੱਥੇ ਆ ਕੇ ਪੁੱਛਾ ਦੇਣ ਦਾ ਕੰਮ ਸ਼ੁਰੂ ਕਰਤਾ, ਜੋ ਭੁੱਖੀ ਮਰ ਰਹੀ ਹੈਗੀ ਉਹ ਪਿੰਡ ਦੇ ਵਿੱਚ। ਹਾਲਾਤ ਦੇਖ ਲਓ ਕੀ ਨੇ। ਬਾਬਾ ਜੀ ਆਏ ਨੇ, ਗੱਲਬਾਤ ਵੀ ਕਰਾਂਗੇ।
ਅਸੀਂ ਗੇਟ ਖੜਕਾਇਆ, ਉਹਨੇ ਕੈਮਰੇ 'ਚ ਦੇਖਿਆ, ਉੱਤੇ ਛਾਲ ਮਾਰੀ ਐ, ਭੱਜਦਾ ਉੱਤੇ ਹੀ ਆ, ਥੱਲੇ ਨਹੀਂ ਆਇਆ ਹਲੇ ਉਹ।
ਅੱਛਾ, ਭੱਜਦਾ ਉੱਪਰ ਹੀ ਲੁਕ ਗਿਆ।
ਇੱਧਰ ਨੂੰ ਲੰਘ ਗਿਆ ਹੋਊਗਾ, ਇੱਧਰ ਦੀ ਰਾਹ ਤਾਂ ਹੈਗਾ ਉੱਧਰ ਦੀ। ਛੋਟੀ ਹੈ ਕੰਧ, ਲੰਘ ਗਿਆ ਹੋਊਗਾ ਜੀ।
ਕਿਉਂ ਬਾਬਾ ਜੀ, ਭੱਜ ਗਿਆ ਜੀ?
ਕਹਿੰਦੇ ਨੇ ਭੱਜ ਗਿਆ, ਬਾਕੀ ਦੇਖਦੇ ਆ।
ਕਿਹੜੇ ਆ? ਇਹ ਕੰਧ ਉੱਤੋਂ ਹੀ ਟੱਪਿਆ?
ਹਾਂ, ਇਸ ਦੇ ਉੱਤੋਂ ਦੀ ਟੱਪ ਗਿਆ ਹੋਊਗਾ।
ਨਹੀਂ, ਨਹੀਂ ਜੀ। ਅਸੀਂ ਬਾਹਰ ਖੜੇ ਰਹੇ ਆ, ਉੱਤੇ ਹੀ ਬਾਹਰ ਆਈ, ਉੱਥੇ ਮੱਚਦੀ ਹੋਣੀ। ਇੱਧਰੋਂ ਟੱਪਿਆ ਹੀ ਨਹੀਂ, ਟੱਪਿਆ ਨਹੀਂ, ਇੱਧਰੋਂ ਵੀ ਟੱਪਿਆ ਨਹੀਂ।
ਗੇਟ ਖੁਲਾ ਕੇ, ਉਰੇ ਕੀ ਹੈ? ਉਰੇ ਕਹਿੰਦੇ ਨੇ।
ਚਲੋ, ਚਲੋ ਫਿਰ ਬਾਹਰ, ਬਾਹਰ ਤੋਂ ਦੇਖੋ ਕੋਈ। ਆ ਵੀ ਅੰਦਰ ਹੀ ਆ। ਇਹ ਮਤਲਬ ਇਹਦੀ ਘਰ ਇਹਦੇ ਨਾਲ ਵਿਆਹ ਕਰਾਇਆ ਜੀ, ਇਹ ਜਵਾਕ ਇਹਦੇ ਨੇ। ਇਹ ਨਾਲ ਜਨਾਨੀ ਹੋਰ ਨਾਲ ਵਿਆਹ ਕਰਾਈ ਫਿਰਦਾ, ਹੋਰ ਪਤਾ
ਫੇਰ ਆ ਗਿਆ ਉਹ।
ਇੱਕ ਨੂੰ ਤਲਾਕ ਦੇਤਾ ਪਹਿਲਾਂ ਵਾਲਾ ਦੱਸ ਇਹ।
ਤੇ ਇਹ ਕਰਦਾ ਵਾ ਪੁੱਛ ਕਰ, ਠੀਕ ਹੈ ਜੀ। ਆ ਪੁੱਛਿਆ ਪਾਛਾ ਦਿੰਦਾ।
ਹਾਂਜੀ।
ਇਹਨੂੰ 5 ਮਿੰਟ ਹੁਣ ਐ ਵੀ ਪਤਾ ਲੱਗਣਾ ਵੀ ਮੇਰੇ ਚਪੇੜਾਂ ਪੈਣਗੀਆਂ ਉਰੇ। ਕਿਸੇ ਦਾ ਧੀ ਦਾ ਕਰਾਓ, ਜਵਾਕ ਦੋ ਨੇ, ਦੇਖੋ ਜੀ, ਉਹ ਸਾਹਮਣੇ ਖੜੇ ਬੈਠੇ ਨੇ ਜਵਾਕ ਦੋ। ਸਾਰਾ ਜੰਮੀ ਜਾਂਦਾ ਜਵਾਕ, ਹੁਣ ਐ ਥੋੜੀ ਆ ਵੀ ਹਰੇਕ ਪਾਸੇ ਟੁੰਗ ਉਂਡੀ ਵਸਾਲੂ ਇਹ ਸਾਧਪੁਣਾ ਕਰਕੇ।
ਠੀਕ ਹੈ ਜੀ, ਠੀਕ ਹੈ।
ਇਹ ਸਾਧਪੁਣਾ ਕਰਕੇ ਹਰੇਕ ਕੁੜੀਆਂ ਨੂੰ ਜਾਲ 'ਚ ਫਸਾਉਂਦਾ ਆਪਦੇ ਹੀ। ਆ ਫੜ ਲਿਆ ਅੱਜ ਸਾਧ ਅਸੀਂ। ਇਹਦਾ ਹੁਣ ਕਰਦਿਆਂ ਦੱਖੂ ਦਾਣਾ ਦਿੰਦੇ ਆ ਇਹਨੂੰ ਅਸੀਂ, ਸਾਡੇ ਜਥੇਦਾਰ ਜੀ ਆ ਕੇ ਕਰਨਗੇ ਗੱਲ।
ਇਹਦੇ ਕੱਢਦੇ ਆ ਭੂਤ।
ਦੇਖ ਸਕਦੇ ਹੋ ਦੋਸਤੋ, ਚੋਟੀਆਂ ਪਿੰਡ ਤੋਂ ਆਇਆ, ਪੁੱਛਾ ਦੇਣ ਦਾ ਕੰਮ ਕਰਦਾ, ਆਪਦਾ ਬੱਚਾ, ਦੋ ਬੱਚਿਆਂ ਤੇ ਪਤਨੀ ਨੂੰ ਛੱਡ ਕੇ ਉਰੇ ਆ ਕੇ ਪੁੱਛਾ ਦੇਣ ਲੱਗ ਗਿਆ।
ਇਹਨੂੰ ਪੁੱਛੋ ਸਵਾਲ ਇੱਕ ਵਾਰ।
ਬਹਿ ਜਾ ਭਾਈ, ਤੂੰ ਵੀ ਬਹਿ ਜਾ ਭਾਈ।
ਹਾਂ ਬਈ, ਕੀ ਗੱਲਬਾਤ ਹੈਗੀ, ਕੀ ਗੱਲ ਹੈਗੀ?
ਕੋਈ ਗੱਲ ਨਹੀਂ, ਪਹਿਲਾਂ ਬਹਿ ਕੇ ਗੱਲ ਕਰ ਲਓ ਜੀ।
ਹਾਂ ਬਾਈ, ਕੀ ਖੜੀ ਬਾਈ, ਕੀ ਬਹਿ ਕੇ ਫਿਰ ਦੱਸੋ ਤੁਸੀਂ।
ਬਹਿ ਜਾਓ ਜੀ ਫਿਰ, ਬਹਿ ਜਾਓ ਜੀ। ਬਹਿ ਜਾਓ ਜੀ, ਬਹਿ ਤਾਂ ਜਾਓ ਸਰ।
ਆ ਬੈਠੇ ਦੱਸੋ ਇਹਦੇ ਬਾਰੇ।
ਬੈਠੇ ਆ, ਬੈਠੇ, ਤੁਸੀਂ
ਤੁਸੀਂ ਦੋ ਬੱਚੀਆਂ ਨੂੰ ਛੱਡ ਕੇ ਆਏ ਹੋ?
ਬਿਲਕੁਲ ਜੀ, ਮੇਰੇ ਬੱਚੇ ਨੇ।
ਆ ਹੈਗੇ ਨੇ, ਫਿਰ ਤੁਸੀਂ ਇਹਨਾਂ ਨੂੰ ਕਿਉਂ ਛੱਡ ਕੇ ਆਏ ਹੋ?
ਇਹ ਕੋਈ ਘਰੇਲੂ ਗੱਲ ਸੀ ਜੀ। ਠੀਕ ਹੈ ਨਾ ਜੀ, ਬਹੁਤ ਰੌਲਾ ਵਧਿਆ ਹੋਇਆ ਸੀ, ਠੀਕ ਹੈ, ਘਰਾਂ 'ਚ ਫਰਕ ਪੈਂਦਾ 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 ਉਰੇ ਤੱਕ ਗੱਲ ਆ ਗਈ।
ਹੁਣ ਤੁਸੀਂ ਨਾਲ ਰੱਖੋਗੇ?
ਕਿਵੇਂ ਜੀ?
ਇਹਨਾਂ ਨੂੰ।
ਮੇਰੀ ਗੱਲ ਸੁਣ ਜੀ, ਜੇ ਇਹ ਗਏ ਨਾ ਹੁੰਦੇ, ਨਾਲ ਹੀ ਸੀ।
ਕਿੱਥੇ ਨਾ ਗਏ ਹੁੰਦੇ?
ਪੇਕੇ ਘਰ।
ਨਾ, ਇਹ ਤਾਂ ਕਹਿੰਦੇ ਸਾਨੂੰ ਛੱਡ ਕੇ।
ਨਾ ਜੀ।
नहीं बाबा जी, मैं नहीं गई घर पे जी। मैं ब्याह में गई हूँ, इसकी उसमें गई थी। ब्याह में ये खुद छोड़ के आया बाबा जी, 9:30 बजे। मेरे पे रिकॉर्डिंग है जी बाबा जी, ਸਾਰਾ ਕਿਵੇਂ ਹੈਗਾ ਹੈ।
मन्ने आप छੱਡ ਕੇ ਆਇਆ ਜੀ 4 ਤਰੀਕ ਨੂੰ, ਇਹ ਪੰਜਵੇਂ ਮਹੀਨੇ ਕੀ, ਚੌਥੇ ਮਹੀਨੇ ਕੀ, ਪੰਜਵੇਂ ਮਹੀਨੇ ਕੀ 4 ਤਰੀਕ ਨੂੰ।
ਬਾਬਾ ਜੀ।
5 ਨੂੰ मैंने बात करी इसके साथ, 6 ने मैं वो आई है, 7 में इसके लिए ਫੜੀ हूँ जी। ਉਰੇ ਆਕੇ ਮਨੇ ਯੂ ਫੜਿਆ ਜੀ, ਕਹਿੰਦਾ ਮੈਂ ਸੋਨੀ, ਮੈਂ ਤੇਰਾ ਨਹੀਂ ਜੁੱਤੀ ਮੈਂ ਪਾਣੀ ਪਾ ਕੇ ਪੀਊਂਗਾ, ਮਨੇ ਉੜਾ ਲਹਿਰੇ ਵਾਲੀ ਫੜ ਲੈ ਤੂੰ ਲਹਿਰੇ।
ਗਲਤ ਗੱਲ ਹੈ ਇਹ ਗੱਲ।
ਬਾਬਾ ਜੀ, ਮੇਰੇ ਪਾਸ ਸਾਰੀ ਰਿਕਾਰਡਿੰਗਾਂ ਪਈਆਂ ਨੇ, ਸਾਰੀ ਮੇਰੇ ਲਈ ਵੀਡੀਓ ਪਈਆਂ ਨੇ, ਸਾਰਾ ਕੁਝ ਪਿਆ ਬਾਬਾ ਜੀ। ਮੈਂ ਝੂਠ ਨਹੀਂ ਬੋਲ ਰਹੀ ਬਾਬਾ ਜੀ, ਮਨੇ ਹੈਲਪ ਕਰੋ ਇਸ ਬੰਦੇ ਦੀ। ਬਾਬਾ ਜੀ, ਮਨੇ 2 ਮਹੀਨੇ ਹੋ ਗਏ, म्हारा बहुत बुरा हाल है बाबा जी इस टाइम पे।
ਕਿਉਂ ਬਈ, ਬੋਲ।
भूखे मरने लग रहे हैं ਬਾਬਾ ਜੀ।
ਹਾਂ ਬਈ, ਬੋਲ, ਬੋਲ ਦੇ। ਇੱਕ ਮਿੰਟ ਭਾਈ, ਇੱਕ ਮਿੰਟ। ਹਾਂ ਭਾਈ, ਦੇ ਜਵਾਬ ਹੁਣੇ ਗੱਲ ਦਾ।
ਕਾਹਦਾ ਜੀ?
ਆ ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਨੇ।
ਦੇਖੋ ਜੀ, ਘਰੇਲੂ ਬਹੁਤ ਰੌਲਾ ਸੀ ਬਹੁਤ ਚਿਰ ਦਾ, ਠੀਕ ਹੈ। ਅੱਜ ਗੱਲ ਕੁਛ ਹੋਰ ਬਣਾ ਲਈ, ਪਹਿਲਾਂ ਗੱਲ ਕੁਛ ਹੋਰ।
ਦੇਖੇ, ਬਾਬਿਆਂ ਲਵੇ ਗਈ ਹੈ ਭੁੱਖੀ, ਫਿਰ ਇਹਨੂੰ ਫਿਰ ਰੋਟੀ ਕਿੱਥੋਂ ਖਾਊਗੀ ਇਹ? ਦੋ ਬੱਚੇ ਨੇ। ਤੁਸੀਂ ਹੋਰ ਵਿਆਹ ਕਰਾ ਲਿਆ ਉਰੇ, ਹੋਰ ਰੱਖੇ ਹੋਏ ਨੇ?
ਨਹੀਂ ਤਾਂ ਰਿਕਾਰਡਿੰਗਾਂ ਨੇ ਉਹਨਾਂ ਕੋਲ ਤਾਂ।
ਰਿਕਾਰਡਿੰਗਾਂ ਨੇ ਇਹਨਾਂ ਲਵੇ।
ਉਹਨਾਂ ਕੋਲ ਤਾਂ ਰਿਕਾਰਡਿੰਗਾਂ ਨੇ।
ਮੂੰਹ ਤੇ ਬੈਠੀ ਆ, ਦੇਖ, ਇੱਧਰ ਬੈਠੀ ਆ।
ਬਾਬਾ ਜੀ, ਰਿਕਾਰਡਿੰਗ ਪਈਆਂ ਨੇ ਸਾਰੀ ਜੀ।
ਕਿਉਂ, ਕਾਹਦੇ ਵਾਸਤੇ? ਚੁੱਪ ਕਰ ਜਾਓ। ਆਹ ਜਨਾਨੀ ਨਾਲ ਵਿਆਹ ਕਰਾਇਆ ਜੀ ਇਹਨੇ ਜਿਹੜੀ ਰੱਖੀ। ਤੂੰ ਤਾਂ ਆਰਾਮ ਨਾਲ ਰਹਿ ਰਹੀ ਆ। ਤਲਾਕ ਹੋਇਆ ਇਹਦਾ।
ਨਹੀਂ, ਤੂੰ ਤਾਂ ਆਰਾਮ ਨਾਲ ਰਹਿ ਰਹੀ ਆ, ਉਜੜੀ ਕਾਹੋਂ ਫਿਰਦੀ ਆ?
ਕਿਸੇ ਦੀ ਧੀ ਹਰੇਕ ਬੱਚੇ ਫਿਰਦੇ ਨੇ। ਇਹ ਪੁੱਛਾ ਦੇ ਕੇ ਹਰੇਕ ਜਨਾਨੀ ਨਾਲ ਕਰਦਾ ਜੀ ਇਹ।
ਇਹਨੂੰ ਕੈਮਰੇ ਦੇ ਮੂਹਰੇ ਬੁਲਾ ਵੀ ਮੈਂ ਵਿਆਹ ਕਰਾਇਆ ਹੋਇਆ, ਬੁਲਾਓ ਕੈਮਰੇ ਨਾਚਾ ਲੱਗ ਤੇਰੀਆਂ।
ਮੂਹਰੇ। ਮੂਹਰੇ ਕਰੋ।
ਆਹ ਕੌਣ ਨੇ ਜਿਹੜੇ ਉਹ ਬੈਠੇ ਨੇ?
ਜਿਹੜੇ ਉਰੇ ਬੈਠੇ ਨੇ? ਲਿਵਿੰਗ ਕਾਗਜ਼ ਹੋਏ ਨਹੀਂ।
ਅੱਛਾ, ਲਿਬਰੇਸ਼ਨ ਚ। ਹੁਣ ਲਿਬਰੇਸ਼ਨ ਪਿੱਛੇ ਤੂੰ ਇਹਨਾਂ ਨੂੰ ਭੁੱਖੇ ਮਾਰੇਂਗਾ? ਇਹਨਾਂ ਨੂੰ ਲਿਬਰੇਸ਼ਨ
ਚ ਜੋ ਮਰਜ਼ੀ ਸਜ਼ਾ ਦਿਓ, ਮੇਰੀ ਗੱਲ ਤਾਂ ਸੁਣ ਲਓ ਜੀ ਪਹਿਲਾਂ।
ਪਹਿਲਾਂ ਤੂੰ ਛੋਟੇ ਛੋਟੇ ਜਵਾਕ ਛੱਡ ਕੇ
ਬਾਬਾ ਜੀ ਪਹੁੰਚੇ ਨੇ, ਗੱਲਬਾਤ ਕਰ।
ਬੈਠ ਜਾਓ, ਕਿਸੇ ਗੱਲ ਤੇ ਫਰਕ ਪਿਆ ਸੀ, ਅੱਜ ਇਸ਼ੂ ਬਹੁਤ ਵੱਡਾ ਬਣ ਗਿਆ।
ਕਾਹਦਾ ਫਰਕ ਪਿਆ? ਚਾਰ ਚਾਰ ਵਿਆਹ ਕਰਾਈ ਫਿਰਦੇ ਆ, ਛੱਡ ਕੇ ਜਾਂ ਪਹਿਲਾਂ ਫੇਰਾਂ ਨਾਲ ਵਿਆਹ ਕੇ ਲਿਆਂਦੀ ਏ। ਆਨੰਦ ਕਾਰਜ ਨਹੀਂ ਕਰਾਇਆ ਤੈਂ?
ਇੱਕ ਮਿੰਟ, ਉਹਦੇ ਕੀ ਗੱਲਾਂ ਹੋਈਆਂ ਸੀ ਚੌਂਕੀ 'ਚ? ਉਦੋਂ ਤਾਂ ਤੂੰ ਉਹਨਾਂ ਨਾਲ ਖੜ ਗਈ ਸਾਰੇ ਗੱਲਾਂ ਤੇ, ਅੱਜ ਮੈਨੂੰ ਫੇਰ ਬਦਨਾਮ ਕਰਤਾ, ਮੈਨੂੰ ਬੁਰਾ ਬੋਲ ਬੁਲਾਤੇ।
मैंने इसके पैर पकड़े, गोडड़िए डाल के, बाबा जी, मखा घरे चलो।
ਕਿਹਨੇ ਪੈਰ
मैंने पैर पकड़े बाबा जी, मेरा बिचौला मेरे नाल है, मेरा बिचौले गैल बात करके देखियो जी, मैंने इसके टुवाने का है जी मेरा बिचौला।
ਕਿੱਥੇ ਹੈ ਵਿਚੋਲਾ?
मैंने इसके पैर पकड़े ने, मेरे ठोकर मारी जी बाबा जी।
ਬਿਲਕੁਲ ਠੋਕਰ ਨਹੀਂ ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਸੁਣੋ।
मैं उस टाइम पे ऊपर है जी। भी नहीं लगे बाबा जी चौकी में उस टाइम पे बाबा जी।
ਪੱਤਰਕਾਰ ਜੀ, ਮੇਰੀ ਗੱਲ ਸੁਣੋ, ਇੱਕ ਮਿੰਟ ਜੀ।
मेरा आपका ब्याह होया है जी, इसने आपकी मर्जी से मेरे गैल ब्याह करा दिया जी, आज मेरे गैल धोखा कर रहा बाबा जी।
ਸੋਨੂੰ ਇਹ ਆਨੰਦ ਕਾਰਜ ਨਾਲ ਵਿਆਹ ਕੇ ਲਿਆਈ ਤੀ ਜਾਂ ਫੇਰੇ ਨਾਲ?
चोला चुन्नी का काम होया था जी, फिर मैं भाई वो ਪਈ है जी सारी टुवाने के हैं जी मेरे ਪੇਕੇ।
ਤੇਰੇ ਪੇਕੇ ਕਿੱਥੇ ਨੇ?
और मैंने आपकी मर्जी से ब्याह के लिया था बाबा जी, आज जड़ा मैंने क्यों जी?
ਉਹਦੇ ਚੌਂਕੀ 'ਚ ਬੁਲਾਇਆ। ਹੁਣ ਇੱਕ ਮਿੰਟ।
ਚੌਂਕੀ 'ਚ ਕਾਹਤੋਂ ਗਏ ਸੀ? ਚੌਂਕੀ 'ਚ ਕਿਉਂ ਗਏ ਸੀ?
ਮੈਂ ਬੋਲਾਂ?
ਹਾਂ, ਬੋਲ, ਬੋਲ, ਬੋਲਣ ਦੋ ਇਹਨੂੰ, ਬੋਲਣ ਦੋ ਹੁਣ।
ਚੌਂਕੀ 'ਚ ਬੁਲਾਇਆ, ਠੀਕ ਹੈ। ਮੇਰੇ ਘਰ ਦੇ ਵੀ ਇਹਦੇ ਨਾਲ ਰਲੇ ਹੋਏ, ਮੈਨੂੰ ਬੇਦਾਵਾ ਲਿਖਿਆ, ਮੇਰੇ ਤੇ ਥੁੱਕ ਕੇ ਗਏ।
ਕੋਈ ਬੇਦਾਵਾ ਨਹੀਂ ਲਿਖਿਆ।
ਮੈਂ ਸਾਰਾ ਪਤਾ ਕਰ ਲਿਆ, ਤੇਰੇ ਪਿਓ ਕੋਲੇ ਗਿਆ ਮੈਂ। ਅੱਜ ਵੀ ਤੈਨੂੰ ਤੇਰੇ ਪਿਓ ਕੋਲੇ ਲਿਜਾਵਾਂਗੇ।
ਹੈਂ ਜੀ?
ਅੱਜ ਵੀ ਤੇਰੇ ਪਿਓ ਕੋਲੇ ਲਿਜਾਵਾਂਗੇ ਤੈਨੂੰ ਉਰੋਂ ਪਕੜ ਕੇ।
ਚਲੋ।
ਹਾਂ।
ਬੇਦਾਵਾ ਕਹਿੰਦਾ ਇਹ ਕਰਿਆ ਹੋਇਆ?
ਨਾ, ਨਹੀਂ ਕੀਤਾ ਹਲੇ।
ਅੱਛਾ।
ਕੋਈ ਲਿਆ ਅਖਬਾਰ ਲਿਆ, ਕਿੱਥੇ ਆ ਬੇਦਾਵਾ ਵਾਲਾ?
ਬਾਬਾ ਜੀ, ਇਹਨੂੰ ਐ ਪੁੱਛੋ ਵੀ ਆ ਤੂੰ ਕਿਸ ਬੇਸ ਤੇ ਰਹਿ ਰਿਹਾ ਜਨਾਨੀ ਨਾਲ?
ਹਾਂ, ਬਸ ਆਹ ਜਵਾਬ।
ਆਹ ਜਵਾਬ ਪੁੱਛੋ।
ਚਲੋ ਇੱਕ ਮਿੰਟ, ਮੇਰੇ ਤੇ ਥੁੱਕ ਕੇ ਗਈ, ਪੁੱਛ।
ਬਾਬਾ ਜੀ, ਦੁਨੀਆ ਕਹਿੰਦੇ ਆ, ਥੂ ਤੇਰੀ ਲੱਤ ਪੈ।
ਨਹੀਂ, ਇਹ ਬਾਈ ਇੱਧਰ ਗੱਲ ਕਰੋ। ਇਹ ਫਿਰ ਜਿਹੜੇ ਰੱਖੇ ਰੱਖੇ ਨੇ ਤੁਸੀਂ, ਇਹ ਕੌਣ ਨੇ ਫਿਰ ਇਹ?
ਬਾਬਾ, ਤੂੰ ਕਰਨ ਨੂੰ ਕਰਾ ਜੀ। यही तो मेरे ऊपर तो कौन सा भी
ਨਾ, ਇਹ ਗੱਲ ਹੋਰ ਨਹੀਂ, ਹੋਰ ਤਾਂ ਛੱਡੋ।
ਹੋਰ ਤਾਂ ਛੱਡੋ।
ਜਿਹੜਾ ਆਹ ਤੁਸੀਂ ਚਲੋ ਉਹਨੂੰ ਰੱਖਣ ਦੇ, ਆ ਦੋ ਬੱਚਿਆਂ ਨੂੰ ਕੌਣ ਉਹ ਕਰੂਗਾ, ਪਾਲੂਗਾ, ਜਿਹੜੇ ਤਾਂ ਜੰਮੇ ਨੇ? ਇਹਦੇ ਬਾਰੇ ਉੱਤਰ ਦੇ ਦੇ ਬਸ ਸਾਨੂੰ ਤਾਂ ਕੱਲਾ।
ਕੋਈ ਉੱਤਰ ਨਹੀਂ ਜੀ, ਫਰਕ ਤੀ, ਇਹ ਆਪਦੇ ਉੱਥੇ ਸੀ, ਮੇਰੇ ਘਰ ਦੇ ਸਭ ਰਲੇ ਹੋਏ ਸੀ, ਮੈਨੂੰ A to Z ਬਦਨਾਮ ਕਰਿਆ। ਹੁਣ ਤੱਕ ਮੈਂ ਉੱਥੇ ਹੀ ਰਹਿੰਦਾ ਸੀ ਜੀ।
ਨਾ, ਬਦਨਾਮ ਵਾਲੀ ਤਾਂ ਤਾਂ ਉਰੇ ਤਾਂ ਬੈਠਾ ਹੈ।
ਬਦਨਾਮ ਤਾਂ ਕੋਈ ਹੈ ਨਹੀਂ।
ਇੱਕ ਮਿੰਟ, ਪੂਰਾ ਕਰੀ ਵੀ ਕੈਮਰਾ।
ਹਾਂਜੀ।
ਹੁਣ ਜਾਣਾ ਘਰੇ ਤੂੰ?
ਕਿਵੇਂ ਜੀ?
ਹੁਣ ਘਰੇ ਜਾਵੇਂ?
ਚਲੋ ਜੀ, ਗੱਲ ਕੋਈ ਕਰਨੀ ਹੈ, ਮੈਂ ਨਾਲ ਆ ਤੁਹਾਡੇ।
ਜਾਵੇਂਗਾ ਘਰੇ, ਇਹ ਦੱਸ ਸਾਨੂੰ।
ਉਹੀ ਗੱਲਾਂ ਜੀ, ਮੈਂ ਤੁਹਾਡੇ ਨਾਲ ਆ, ਕੋਈ ਗੱਲ ਕਰਨੀ ਹੈ ਜੀ, ਕਰੂੰਗਾ ਜੀ।
ਦੱਸ ਫਿਰ।
ਚਲੋ ਲੈ ਕੇ ਫਿਰ।
ਤੇ ਹਾਂ ਭਾਈ, ਤੁਸੀਂ ਨਾਲ ਲਿਬਰੇਸ਼ਨ ਚ ਰਹਿ ਰਹੇ ਹੋ? ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਵੀਰੇ, ਅਸੀਂ ਆ ਹੁਣ 5-6 ਤਰੀਕ ਨੂੰ ਅਸੀਂ ਕਰਵਾਏ ਨੇ। ਇਹਨਾਂ ਨੇ, ਮੇਰੀ ਗੱਲ ਸੁਣੋ, ਇਸ ਜਨਾਨੀ ਨੇ ਸਾਡਾ ਕੋਈ ਰਿਲੇਸ਼ਨ ਨਹੀਂ ਸੀ ਕਿਸੇ ਵੀ ਤਰ੍ਹਾਂ ਦਾ।
ਕਿਹਦਾ?
ਸਾਡਾ।
ਨਾ, ਇਹਦਾ ਤਾਂ ਹੈਗਾ ਸੀ।
ਨਹੀਂ, ਨਹੀਂ, ਇਹਦਾ ਵੀ ਕੋਈ ਨਹੀਂ ਸੀ।
ਇਹ ਬੱਚੇ ਕਿਹਦੇ ਨੇ?
ਮੇਰੀ ਪਹਿਲਾਂ ਗੱਲ ਤਾਂ ਸੁਣ, ਪਹਿਲਾਂ ਗੱਲ ਸੁਣ ਲਓ। ਸਾਡਾ ਕੋਈ ਰਿਲੇਸ਼ਨ ਨਹੀਂ ਸੀ। ਮੇਰਾ ਘਰ ਵਾਲਾ ਮੁੱਕ ਗਿਆ ਸੀ, ਇਹ ਦੁੱਖ ਸੁੱਖ ਚ ਆਉਂਦੇ ਸੀ, ਉਹ ਆਪ ਵੀ ਨਾਲ ਸੀ। ਅੱਜ ਦੀ ਨਹੀਂ, 12-13 ਸਾਲਾਂ ਤੋਂ, ਠੀਕ ਹੈ, 12-13 ਸਾਲਾਂ ਤੋਂ ਸਾਡੇ ਨਾਲ ਰਹਿੰਦੀ ਸੀ, ਸਾਡੇ ਕੋਲੇ ਆਉਂਦੀ ਸੀ। ਠੀਕ ਹੈ ਜੀ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਦੀ ਹਾਂ। ਮੈਨੂੰ ਮਿਲਿਆ ਕਲੇਮ, ਮੇਰੇ ਨਾਲ ਗਈ। ਇਹ ਜਨਾਨੀ ਨੇ ਮੈਨੂੰ ਉਹ ਜਲੀਲ ਕੀਤਾ। ਮੈਂ ਕਿਹਾ, ਸੋਨੀ, ਇੱਥੇ ਤੱਕ ਨਹੀਂ ਹੈਗੀ ਗੱਲ, ਠੀਕ ਹੈ। ਇਹਨੇ ਮੈਨੂੰ ਕੋਈ ਨਹੀਂ ਇਸ ਤਰ੍ਹਾਂ ਦਾ ਉਹ ਕੀਤਾ। ਇਹ ਆਪਦੇ ਘਰੇ ਇਹਨੇ ਵੀ ਪਾਈ ਦੀ ਪੱਗ ਧਰਤੀ ਜਨਾਨੀ ਦੇ, ਕਹਿੰਦਾ ਵੀ ਇਸ ਤਰ੍ਹਾਂ ਦਾ ਸਾਡਾ ਕੋਈ ਰਿਲੇਸ਼ਨ ਨਹੀਂ।
ਅੱਛਾ, ਪਹਿਲਾਂ ਤੁਸੀਂ ਕਹਿੰਦੇ ਕਿ ਇਕੱਠੇ ਨਾਲ ਹੀ?
ਨਹੀਂ ਵੀਰੇ।
ਨਾਲ ਹੀ ਸੀ ਤੁਹਾਡੇ?
ਨਹੀਂ ਵੀਰੇ,
ਉਹ ਨਾਲ ਸੀ, 12-13 ਸਾਲ ਦੇ ਆਉਂਦੇ ਜਾਂਦੇ ਨੇ।
ਘਰ ਸੀਗਾ ਆਪਣੇ, ਆਂਦੇ ਜਾਂਦੇ ਸੀ, ਕਿਸੇ ਤਰ੍ਹਾਂ ਦਾ ਕੋਈ ਰਿਲੇਸ਼ਨ ਨਹੀਂ ਸੀਗਾ। ਮੇਰੇ ਕੋਲ ਸਾਰੇ ਕਾਗਜ਼ ਪਏ ਨੇ। ਮੈਂ 6 ਤਰੀਕ ਨੂੰ, ਬਾਈ ਮੇਰਾ ਕੋਲੇ ਆ ਬੈਠਾ, ਇਸੇ ਤੋਂ ਹੀ ਪੈਸੇ ਲੈ ਕੇ ਗਈ ਆ, ਉਹਦੇ ਕੋਰਟ ਮੈਰਿਜ ਕਰ। ਠੀਕ ਹੈ, ਗੱਲ ਸੁਣਨ ਵਾਲੀ ਹੈ। ਮੈਨੂੰ ਵੀ ਪਤਾ ਹੈ ਵੀ ਉਹਦੇ ਬੱਚੇ ਨੇ। ਜਦੋਂ ਇਹਨਾਂ ਨੇ ਮੇਰਾ ਰੱਜ ਕੇ ਜਲੂਸ ਕੱਢਤਾ, ਤੁਸੀਂ ਮੈਨੂੰ ਐਂ ਦੱਸੋ, ਹੁਣ ਵੀ ਮੇਰਾ ਜਲੂਸ, ਮੈਂ ਕਿੱਧਰ ਜਾਵਾਂ? ਉਹਦੇ ਤਾਂ ਬੱਚੇ ਹੋ ਗਏ, ਜਿਹੜਾ ਮੇਰਾ ਜਲੂਸ ਨਿਕਲਿਆ, ਮੇਰੇ ਜਲੂਸ ਦੇ ਹੱਕ ਮੈਨੂੰ ਦੇ ਜਾਓ।
ਠੀਕ ਹੈ, ਇਹਦਾ ਤਲਾਕ ਹੋਇਆ?
ਕਿਹਦਾ?
ਇਹਦਾ ਤਲਾਕ ਹੋਇਆ?
ਵੀਰੇ, ਮੇਰੀ ਗੱਲ ਸੁਣ।
ਨਹੀਂ, ਨਹੀਂ, ਤੁਸੀਂ ਕਰਾ ਲਿਆ, ਇਹਦਾ ਤਲਾਕ ਹੋਇਆ?
ਵੀਰੇ, ਮੇਰੀ ਗੱਲ ਸੁਣ, ਤਲਾਕ ਇਹ ਮੈਨੂੰ ਸਾਰੀ ਇਹੀ ਗੱਲ ਸੀਗੀ ਜਦੋਂ ਅਸੀਂ ਇਹ ਕੀਤਾ, ਠੀਕ ਹੈ, ਇਹਨਾਂ ਦੇ ਸਾਰਾ ਜੋ ਵੀ ਕੁਝ ਹੋਇਆ ਉੱਥੇ ਚੌਂਕੀ ਦੇ ਵਿੱਚ, ਸਾਰਾ ਅਸੀਂ ਲਿਖਤੀ ਰੂਪ ਵਕੀਲ ਕੋਲੇ ਸਾਰਾ ਕੁਝ ਕੀਤਾ, ਠੀਕ ਹੈ। ਉਹ ਕਹਿੰਦੇ ਵੀ ਅਸੀਂ ਕਿਹਾ ਵੀ ਸਾਡਾ ਕੋਈ ਇਹੋ ਜਿਹਾ ਸਰਬੰਧ ਨਹੀਂ, ਸਿਰਫ ਅਸੀਂ ਆਹ 6 ਤਰੀਕ ਤੋਂ ਰਿਲੇਸ਼ਨ ਦੇ ਵਿੱਚ ਹੈ, ਇਸੇ 6 ਤੋਂ। ਮੈਨੂੰ ਨੇਮ ਦਵਾ ਲੈ, ਤੂੰ ਵੀ ਗੁਰੂ ਘਰ ਨੂੰ ਮੰਨਦਾ ਹੈ, ਮੈਂ ਵੀ ਮੰਨਦੀ ਹਾਂ, ਠੀਕ ਹੈ ਵੀਰੇ, ਪਰ ਜਦੋਂ ਜਨਾਨੀ ਨੇ ਮੈਨੂੰ ਜਲੀਲ ਕਰਤਾ ਤਾਂ ਮੈਨੂੰ ਵੀ ਐਂ ਦੱਸੋ ਮੈਂ
ਅਸੀਂ ਤਾਂ ਜੀ ਦੇਖੋ ਉਰੇ ਤਾਂ ਆਇਆ, ਅਸੀਂ ਤਾਂ ਜਵਾਕਾਂ ਨੂੰ ਹਿੱਸਾ ਦਵਾਉਣ ਆਇਆ। ਠੀਕ ਆ, ਅਸੀਂ ਤਾਂ ਜਵਾਕਾਂ ਨੂੰ ਹਿੱਸਾ ਦਵਾਉਣ ਆਇਆ, ਦਵਾਵਾਂਗੇ ਵੀ।
ਅਸੀਂ ਉਰੇ ਰਹਿੰਦੇ ਹਾਂ ਤਕਰੀਬਨ, ਉਰੇ ਰਹਿੰਦੇ ਹਾਂ।
ਸਹੁਰੇ ਕਿੱਥੇ ਨੇ ਤੇਰੇ?
ਉਰੇ ਰਹਿ ਰਹੇ।
ਹੈਂ?
ਉਰੇ ਰਹਿ ਰਹੇ।
ਰਹਿ ਤਾਂ ਉਰੇ ਰਹੂੰ, ਸਹੁਰੇ ਕਿ ਵਿਆਹੀ ਕਿੱਥੇ ਆਈ ਹੈ? ਹੈਂ? ਗਦੜਿਆਣੀ।
ਵੀਰੇ, ਉੱਚੀ ਬੋਲਣ ਚ ਕੋਈ ਫਾਇਦਾ ਨਹੀਂ। ਮੈਂ
ਜੇ ਬਾਹਰੇ ਆ ਜਾਈਏ ਜੀ, ਮਾੜਾ ਜਿਹਾ ਬਾਹਰੇ ਆ ਜਾਓ, ਬਾਹਰੇ ਆਓ ਵੀਰੇ, ਹੋਰ ਉਰੇ ਤਾਂ ਔਖੇ ਹੋਈ ਜਾਂਦੇ ਆ।
ਨਾ ਕੋਈ ਨਿਬੜੀ ਆ।
ਬਾਬਾ, ਖੜ ਜਾ, ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦੇ ਘਰ ਵਾਲੇ ਨਾਲ ਤੇ ਆਹ ਵੇਖ, ਆਂਦੀ ਮੇਰੀ ਕੋਰਟ ਮੈਰਿਜ ਹੋਈ ਆ। ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇ ਨਹੀਂ ਰਹੇ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ ਆ ਕੇ।
ਆ ਚੰਗੀ ਸਿਆਣੀ ਭਣੀ ਆਪ ਆ ਜਿਹੜੀ ਆ ਕੇ ਬਹਿ ਗਈ ਉਰੇ ਬਿਨਾਂ ਤਲਾਕ ਤੋਂ।
ਕੁੜੀ ਦੇਖਾ।
ਆ ਕੁੜੀ ਉੱਤੋਂ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਮੈਂ ਵਕੀਲ ਮੁਣੀ ਆ। ਆ ਕੁੜੀ ਦਾ ਹੀ ਮਾਰ ਮਾੜਾ ਕੈਮਰਾ ਬਾਈ। ਆ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਮੈਂ ਵਕੀਲ।
ਜਿਹੜੀਆਂ
ਬਾਬਾ, ਕੱਲਾ ਕੱਲਾ, ਇੱਕ ਮਿੰਟ।
ਵਿਆਹੇ ਬਰੇ ਵਿੱਚ ਦਖਲਅੰਦਾਜ਼ੀ ਦਿੰਦੀਆਂ ਨਾ, ਘਰ ਪੱਟਦੀਆਂ ਵਾ। ਜਿਹੜੀਆਂ ਵਿਆਹੇ ਵਰੇ ਆ ਬੰਦੇ ਹਨਾ, ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਆਣ ਕੇ ਜ਼ਬਰਦਸਤੀ ਕੋਰਟ ਮੈਰਿਜ ਕਰਕੇ ਟੰਗ ਫਸਾਂਦੀਆਂ, ਉਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਪੁਲਿਸ ਨੂੰ ਮੇਰੀ ਰਿਕੁਐਸਟ ਆ, ਕਿਉਂਕਿ ਬਹੁਤ ਘਰ ਬਰਬਾਦ ਹੁੰਦੇ ਇਸ ਟਾਈਮ। ਸਾਡੇ ਗਰੁੱਪ ਵਿੱਚ ਬਹੁਤ ਜ਼ਿਆਦਾ ਘਰ ਬਰਬਾਦ ਹੋਣ ਦੇ ਕਾਰਨ।
ਕੀ ਕਾਰਨ ਹੈ ਜੀ? ਮੁੱਖ ਕਾਰਨ ਕੀ ਹੈ?
ਕਾਰਨ ਇਹੋ ਜਿਹੜਾ ਜਿਹੜਾ ਸਰਕਾਰ ਨੇ ਕਾਨੂੰਨ ਕੱਢਿਆ ਹੋਇਆ ਵੀ ਜਿਹੜਾ ਇੱਕ ਬੰਦਾ ਵਾ, ਉਹ ਰਿਲੇਸ਼ਨ ਰੱਖ ਸਕਦਾ, ਜਨਾਨੀ ਦੂਜੀ ਰੱਖ ਸਕਦਾ।
ਬਾਬਾ, ਖੜ ਜਾਓ।
ਇਹਦਾ ਬਾਹਰ ਦਾ ਕਾਨੂੰਨ ਜਿਹੜਾ ਕੱਢ ਦਿੱਤਾ, ਇਹ ਕਾਨੂੰਨ ਜਿਹੜਾ ਇਹ ਰੱਦ ਹੋਣਾ ਚਾਹੀਦਾ। ਸਾਡਾ ਇਹੋ ਹੀ ਫੈਸਲਾ ਵਾ ਸਾਰਿਆਂ ਦਾ।
ਇਹ ਮੰਨ ਗਿਆ ਇਹ ਗੱਲ ਨੂੰ, ਕਹਿੰਦਾ।
ਲੈ ਚਲੋ ਫਿਰ ਇਹਨੂੰ ਇਹਦੇ ਬਾਪ ਕੋਲੇ ਲੈ ਕੇ ਚੱਲੀ, ਉਹਨੇ ਕਿਹਾ ਸੀ ਮੇਰੇ ਕੋਲੇ ਲੈ ਕੇ ਆਇਆ। ਚੱਲ ਬੈਠ ਗੱਡੀ 'ਚ। ਚਲੋ। ਬਿਠਿਆ ਬਾਬੇ ਨੂੰ।
ਮਸਲਾ ਇਹ ਸੀ, ਸਾਡੇ ਕੋਲ ਬੀਬੀ ਆਈ ਸੀ, ਤਿੰਨ ਬੱਚੇ ਨੇ, ਸ਼ਰੇਆਮ ਮੇਰਾ ਬੰਦਾ ਜਿਹੜਾ ਵਾ ਨਾ, ਪਹਿਲੋਂ ਤਿੰਨ ਜਨਾਨੀਆਂ ਰੱਖ ਕੇ ਬੈਠਾ, ਤੀਜੀ ਆ ਸੀ ਆੜੀ ਅੰਦਰ ਵਿੱਚ, ਤਲਾਕ ਹੋਇਆ ਨਹੀਂ ਆ। ਇਹਨਾਂ ਬੱਚਿਆਂ ਨੂੰ ਹੱਕ ਦਿਵਾਣ ਕਰਕੇ ਆਏ ਸੀ, ਮੇਰਾ ਜਿਹੜਾ ਹੱਕ ਆ ਨਾ, ਇਹਦਾ ਦਿੱਤਾ ਜਾਵੇ। ਸਰਕਾਰ ਅੱਗੇ ਇਹੋ ਬੇਨਤੀ, ਜਿਹੜਾ ਕਾਨੂੰਨ ਆ ਉਹ ਵਾਪਸ ਕਰ ਦੋ, ਧੀਆਂ ਦੇ ਘਰ ਬਹੁਤ ਬਰਬਾਦ ਹੋ ਗਏ। ਬਹੁਤ ਜ਼ਿਆਦਾ ਮੈਸੇਜ ਆ ਰਹੇ ਮੇਰੇ।
ਇਹਦਾ ਘਰ ਵਾਲਾ ਅੱਜ ਇੱਥੇ ਮਿਲਿਆ ਤੁਹਾਨੂੰ?
ਮਿਲਿਆ, ਸ਼ਰੇਆਮ ਜਨਾਨੀ ਉਹਦੇ ਕੋਲ ਬੈਠੀ ਆ ਦੂਸਰੀ, ਤੁਸੀਂ ਆਪ ਹੀ ਦੇਖੀ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਹੈ, ਕੀ ਮੰਨਿਆ ਉਹ?
ਉਹਦੇ ਕੋਲ ਲਿਖਾਇਆ ਜਾਊਗਾ, ਜੋ ਇਹਨਾਂ ਦਾ ਬੱਚਿਆਂ ਦਾ ਹੱਕ ਆ ਹਨਾ, ਉਹ ਇਹਨੂੰ ਦਵਾਇਆ ਜਾਊਗਾ, ਕਿਉਂਕਿ ਆਨੰਦ ਕਾਰਜ ਕਰਾ ਕੇ ਆਈ ਆ, ਇਹਦਾ ਹੱਕ ਬਣਦਾ। ਪਹਿਲੀ ਔਰਤ ਆ ਜਿਹੜੀ ਪਹਿਲੀ ਜਨਾਨੀ, ਉਹਦਾ ਹੀ ਹੱਕ ਬਣਦਾ।
ਪਰ ਉਹ ਦੂਜੇ ਪਾਸੇ ਉਹ ਕਹਿੰਦੇ ਆ ਵੀ ਅਸੀਂ ਵੀ ਜਿਹੜੀ ਕੋਰਟ ਮੈਰਿਜ ਕਰਾ ਲਈ, ਉਸ ਨੂੰ ਕਿਸ ਸਮਝਦੇ ਹੋ ਤੁਸੀਂ?
ਉਹ ਕੋਰਟ ਮੈਰਿਜ ਨੂੰ ਅਸੀਂ ਤਾਂ ਮੰਨਦੇ ਨਹੀਂ ਹੈਗੇ, ਕਿਉਂਕਿ ਸਾਡੇ ਨਹੀਂ ਪੰਜਾਬ ਦੇ ਨਾ ਪਿੰਡਾਂ ਵਾਲੇ ਮੰਨਣ ਵੀ ਜਿਹੜੀਆਂ ਕੋਰਟ ਮੈਰਿਜ। ਫਿਰ ਸਾਡੇ ਜਿਹੜੇ ਜਵਾਈ ਭਾਈ ਆ, ਕੱਲ ਨੂੰ ਧੀਆਂ ਵਿਆਹਾਂਗੇ, ਸ਼ਰੇਆਮ ਜਵਾਈ ਸਾਡੇ ਅੱਖਾਂ ਸਾਹਮਣੇ ਲਿਆ ਕੇ ਰੱਖਣ ਲੱਗ ਪੈਣਗੇ ਤੀਵੀਆਂ ਹੈਂ। ਜਿਹੜੀਆਂ ਸਾਲ ਹਜੇ ਵਿਆਹ ਨਹੀਂ ਹੁੰਦਾ ਕੁੜੀਆਂ ਨੂੰ ਕਹਿ ਦਿੰਦਾ ਦੂਜੀ ਜਨਾਨੀ ਇੱਕ ਹੋਰ ਰੱਖ ਲਈ ਆ ਜਵਾਈ ਨੇ। ਇੱਕ ਕਰਤੂਤ ਚੰਗੀ ਨਹੀਂ ਹੈਗੀ। ਇਹ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਰਿਕਵੈਸਟ ਆ ਵੀ ਇਹ ਜਿਹੜਾ ਕਾਨੂੰਨ ਹੈ ਰੱਦ ਕੀਤਾ ਜਾਵੇ, ਬਹੁਤ ਘਰ ਬਰਬਾਦ ਹੋਣਦੇ ਆ।
ਚਲੋ ਇੱਕ ਮਿੰਟ।
ਅੱਛਾ।
ਤੁਸੀਂ ਅੱਜ ਕਿਵੇਂ ਪਹੁੰਚੇ ਇੱਥੇ?
ਮੈਂ ਬਾਬਾ ਕੀ ਹੈਲਪ ਨਾਲ ਪਹੁੰਚੀ ਹਾਂ ਜੀ। मैंने 2 महीने हो गए, मैं ਇਕੱਲੀ रह रही हूँ। मेरे दो ही बच्चे हैं, मेरे ससुराड़ी है जी, सारे इसके गल्ले के हैं जी। उन्होंने मेरे घर के पे सारा पे केस करया हुआ। मैंने फिर बाबा जी की हेल्प ली है कि बाबा जी ਮੈਨੂੰ ਹੈਲਪ ਦਵਾਓ, ਬਸ ਮੇਰਾ ਇਨਸਾਫ ਕਰਾਓ ਬਈ ਮੇਰੇ ਮੇਰੀ ਮੰਗ ਜੀ, ਮੇਰੇ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ ਜੀ।
ਤੁਹਾਡੀ ਮੰਗ ਕੀ ਹੈ? ਕਿਉਂਕਿ ਇਹ ਤਾਂ ਕਾਫੀ ਸਮੇਂ ਤੋਂ ਇੱਥੇ ਰਹਿ
ਮੇਰੇ ਘਰ ਵਾਲਾ ਮੇਰੇ ਘਰ ਪੇ ਆ ਜਾਏ ਜੀ, ਹਮ ਇਕੱਠੇ ਰਹਿਣ ਲੱਗ ਜਾਈਏ ਜੀ।
ਨਹੀਂ, ਹੁਣ ਇਹ ਤਾਂ ਕਹਿੰਦਾ ਵੀ ਮੈਂ ਰਹਿੰਦਾ ਨਹੀਂ, ਇਹ ਕਹਿੰਦਾ ਕੋਰਟ ਦੇ ਵਿੱਚ ਮੈਂ ਕਰਾ ਲਿਆ ਹੈ।
बाबा जी, मैं भी इसकी मर्जी के साथ ब्याह कराया था जी, मैं भी बिना उस तो नहीं कराया, घर के की मर्जी।
ਤੁਸੀਂ ਇਹਦੇ ਨਾਲ ਰਹਿਣਾ ਚਾਹੁੰਦੇ ਹੋ ਹੁਣ?
हाँ जी, ਰਹਿਣਾ ਚਾਹੁੰਦੇ ਹਾਂ ਜੀ, ਮੇਰਾ ਘਰ ਬਸਾਇਆ ਜਾਵੇ। ਬਾਬਾ ਜੀ
ਜੇ ਨਹੀਂ ਰਹਿਣਾ ਚਾਹੁੰਦਾ ਤੁਹਾਡੇ ਨਾਲ, ਫਿਰ ਕੀ ਚਾਹੁੰਦੇ ਹੋ ਤੁਸੀਂ?
ਬਾਬਾ ਜੀ, ਫਿਰ ਮੇਰੇ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ ਜੀ, ਮੇਰੇ ਬੱਚਿਆਂ ਨੂੰ ਹਿੱਸਾ ਦਿੱਤਾ ਜਾਵੇ ਜੀ ਬਸ।
ਇਹਦਾ ਹਿੱਸਾ ਦਿੱਤਾ ਜਾਵੇ।
ਹਿੱਸੇ ਦੀ ਮੰਗ ਕਰ।
ਹਾਂਜੀ, ਮੈਂ ਅਕੇਲੀ ਮੇਰੇ ਬੱਚਿਆਂ ਨੂੰ ਪਾਲ ਲੂੰਗੀ ਜੀ, ਮੈਂ ਆਪ ਕੰਮ ਕਰਕੇ ਖਾ ਲੂੰਗੀ ਜੀ।
ਹਾਂਜੀ, ਖਾਲਸਾ ਜੀ।
ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ ਜੀ ਕਾ
ਤੁਹਾਡੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਘਮੰਡ ਸਿੰਘ ਖਾਲਸਾ ਗ੍ਰਹਾਂ, CPIML liberation Mukti Morcha Punjab, Sangrur ਜ਼ਿਲ੍ਹੇ ਦੇ ਮੀਤ ਪ੍ਰਧਾਨ। ਪਰ ਇਹ ਬੰਦੇ ਨਾਲ ਮੈਂ 5-4 ਦਿਨਾਂ ਦਾ ਰਾਬਤਾ ਕੀਤਾ ਸੀ, ਪਰ ਇਹ ਬੰਦਾ ਨੇ ਫੋਨ ਬੰਦ ਕਰ ਲਿਆ, 2 ਦਿਨ ਹੋ ਗਏ। ਤੇ ਇਹਨੂੰ ਮੈਂ ਕਿਹਾ ਸੀ ਵੀ ਤੇਰੇ ਬਾਪ ਕੋਲੇ ਚੱਲ ਕੇ ਵੀ ਜਿਹੜਾ ਤੇਰੇ ਨਾਂ ਹੈ, ਤੇਰੇ ਬਾਪ ਨੇ ਸਾਨੂੰ ਕਿਹਾ ਵੀ ਆ ਬੱਚੀਆਂ ਦੇ ਨਾਂ ਕਰਾ ਦੇ, ਤੂੰ ਰਹੀ ਜਾ ਜਿੱਥੇ ਰਹਿਣਾ ਹੈ। ਪਰ ਇਹਨੂੰ ਦਿਹਾੜੀ ਕਰਨ ਤੱਕ ਵੀ ਨਹੀਂ ਜਾਣ ਦਿੰਦੇ, ਫੇਰ ਵੀ ਇਹਨੂੰ ਗਾਰਾ ਲਾਉਂਦੇ ਨੇ ਸ਼ਰੇਆਮ। ਜੇ ਕਿਸੇ ਦੇ ਕੰਮ ਕਰਨ ਬਾਗੀ, ਪੋਚਾ ਕਰਨ ਲੱਗੀ, ਇਹਨੂੰ ਤਾਂ ਮਾੜਾ ਬਣਾ ਰਹੇ ਨੇ। ਇਹਨਾਂ ਦਾ ਪਰਿਵਾਰ ਦੂਆ ਵੀ, ਇਹਦੇ ਮਤਲਬ ਦੂਜੇ ਜਿਹੜੇ ਭਾਈ ਨੇ।
ਸਸੁਰੇ ਸਾਰੇ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਅੱਜ ਕੀ ਮੰਨਿਆ ਇਹ ਤੁਹਾਡੇ ਕੋਲ?
ਇਹ ਸਾਡੇ ਕੋਲੇ ਅਸੀਂ ਸਾਰਾ ਕੁਝ ਪਕੜਿਆ ਜੀ। ਮਤਲਬ ਆ ਬੱਚਿਆਂ ਨੂੰ ਕੌਣ ਪਾਲੂਗਾ ਜੀ? ਇਹਨਾਂ ਉੱਥੇ ਰੋਹੀ ਚ ਘਰ ਹੈ ਇਹਨਾਂ ਦਾ, ਇਹਨਾਂ ਦੀ ਰਾਖੀ ਕੌਣ ਕਰੂਗਾ? ਫਿਰ ਜੇ ਕੋਈ ਬੰਦਾ ਸੌਦਾ ਦੇਣ ਜਾਂਦਾ ਹੈ ਜਾਂ ਕੋਈ ਗਮਾਂਡੀ ਹੈਲਪ ਕਰਦਾ ਹੈ, ਫਿਰ ਉਹਦੇ ਤੇ ਗਾਰਾ ਲਾਉਂਦੇ ਨੇ। ਇਹ ਆਪ ਸੱਚੇ ਬਣਦੇ ਨੇ।
ਹੁਣ ਤੁਸੀਂ ਹਿੱਸਾ ਦਵਾਓਗੇ?
ਹਾਂ, ਦਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।